ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਇੱਕ ਨਵੇਂ ਅੰਦਾਜ਼ ਦੇ ਵਿੱਚ ਨਵੇਂ ਚੈਨਲ ਤੋਂ ਤੁਹਾਡੇ ਮੂਹਰੇ ਫੇਰ ਤੋਂ ਇੱਕ ਕਨਸੈਪਟ ਜਿਹੜਾ ਮੇਰਾ ਪੁਰਾਣਾ ਚੱਲਦਾ ਸੀ ਉਹ ਲੈ ਕੇ ਹਾਜ਼ਰ ਹੋਇਆ। ਤੁਹਾਨੂੰ ਮੈਂ ਸੋਸ਼ਲ ਮੀਡੀਆ ਦੇ ਬਾਰੇ ਜਾਣਕਾਰੀ ਜਿਹੜੀ ਦਿੰਦਾ ਸੀ, ਥੋੜਾ ਜਿਹਾ ਗੈਪ ਪੈ ਗਿਆ, ਕੁਝ ਹੋਰ ਰੁਝੇਵੇਂ ਸੀਗੇ ਤੇ ਮੈਂ ਫੇਰ ਇੱਕ ਵਾਰੀ ਜੁੜਿਆ ਵਾਂ ਜੀ ਤੁਹਾਡੇ ਨਾਲ ਤੇ ਤੁਹਾਡੇ ਲਈ ਬਹੁਤ ਹੋਰ ਜਾਣਕਾਰੀਆਂ ਕੰਮ ਦੀਆਂ ਤੁਹਾਡੇ ਲਈ ਲੈ ਕੇ ਹੁਣ ਰੈਗੂਲਰ ਆਉਂਦਾ ਰਹੂੰਗਾ। ਸੋ ਅੱਜ ਜਿਹੜਾ ਟਾਈਟਲ ਤੁਸੀਂ ਪੜ੍ਹ ਰਹੇ ਹੋ ਕਿ 500 ਰੁਪਏ ਲਗਾ ਕੇ ਮਹੀਨੇ ਦੇ ਲੱਖਾਂ ਰੁਪਏ ਕਮਾਓ, ਕਈਆਂ ਨੂੰ ਮਜ਼ਾਕ ਲੱਗਦਾ ਹੋਊਗਾ ਕਿ ਆਪਣੇ ਵਿਊ ਲੈਣ ਦੀ ਖਾਤਰ ਇਹਨੇ ਟਾਈਟਲ ਲਿਖਤਾ। ਨਹੀਂ ਦੋਸਤੋ, ਇਹ ਕਰਨ ਵਾਲੇ ਕਰ ਰਹੇ ਨੇ। 500 ਰੁਪਈਆ ਲਗਾ ਕੇ ਲੋਕਾਂ ਨੇ ਲੱਖਾਂ ਰੁਪਏ ਮਹੀਨਾ ਛਾਪਿਆ। ਚਲੋ 500 ਨਹੀਂ, 1000 ਲਾ ਲਓ, 1500 ਲਾ ਲਓ, 2000 ਲਗਾ ਲਓ, ਇਸ ਤੋਂ ਵੱਧ ਖਰਚਾ ਤੁਹਾਡਾ ਨਹੀਂ ਹੋਣ ਵਾਲਾ। ਕਿਵੇਂ ਮੈਂ ਸਮਝਾਉਣਾ ਤੁਹਾਨੂੰ। ਦੇਖੋ, ਮੈਂ ਗੱਲ ਕਰਨੀ ਆ ਜੀ ਇੰਟਰਨੈਟ ਦੀ ਕਿ ਇੰਟਰਨੈਟ ਦੇ ਜ਼ਰੀਏ ਆਪਾਂ ਪੈਸੇ ਕਿਵੇਂ ਕਮਾਉਣੇ ਆ। ਇੰਟਰਨੈਟ ਤੋਂ ਪੈਸੇ ਕਮਾਉਣ ਦੇ ਬਹੁਤ ਸਾਰੇ ਤਰੀਕੇ ਹੋ ਸਕਦੇ ਆ। ਤੁਸੀਂ ਫ੍ਰੀਲਾਂਸਰ ਬਣ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਫ੍ਰੀਲਾਂਸਰ ਕਿ ਤੁਹਾਨੂੰ ਕੋਈ ਹਾਇਰ ਕਰਦਾ, ਤੁਸੀਂ ਕੰਟੈਂਟ ਲਿਖਦੇ ਹੋ, ਕੁਝ ਸਕ੍ਰਿਪਟ ਲਿਖਦੇ ਹੋ, ਤੁਸੀਂ ਟਾਈਪਿੰਗ ਕਰਦੇ ਹੋ, ਤੁਸੀਂ ਵਾਇਸ ਓਵਰ ਕਰਦੇ ਹੋ, ਤਾਂ ਤੁਹਾਨੂੰ ਹਾਇਰ ਕੀਤਾ ਜਾ ਸਕਦਾ। ਤਾਂ ਉਹਦੇ ਲਈ ਸਿਰਫ ਤੁਸੀਂ ਕੁਝ ਵੈਬਸਾਈਟਸ ਨੇ ਤੇ ਉਹਦੇ ਤੇ ਜਾ ਕੇ, ਜਿੱਦਾਂ ਫਾਈਵਰ ਆ, ਫਾਈਵਰ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਲਿਖ ਕੇ ਤੁਹਾਨੂੰ ਦਿਖਾ ਦਿੰਦਾ, ਆਹ ਸਪੈਲਿੰਗ ਆ ਜੀ। ਇਹਦੇ ਤੇ ਜਾ ਕੇ ਕੋਈ ਵੀ ਤੁਹਾਡਾ ਟੈਲੈਂਟ ਆ, ਆਪਣਾ ਸਾਰਾ ਉਹ ਲਿਖੋ, ਡਿਟੇਲ ਲਿਖੋ ਤੇ ਲੋਕ ਤੁਹਾਨੂੰ ਇੱਥੋਂ ਹਾਇਰ ਕਰ ਸਕਦੇ ਆ, ਤੁਹਾਨੂੰ ਪੇ ਵੀ ਕਰ ਸਕਦੇ ਆ। ਇੱਕ ਤਾਂ ਇਹ ਤਰੀਕਾ ਹੋ ਗਿਆ, ਤੁਹਾਡਾ ਲੱਗਿਆ ਕੁਝ ਨਹੀਂ ਹੈਗਾ, ਤੁਹਾਡਾ ਬਸ ਟੈਲੈਂਟ ਕੰਮ ਆਉਣਾ। ਜਾਂ ਫਿਰ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲੀਆਂ ਜੀ ਗੇਮਸ ਵਾਲੀਆਂ ਐਪ ਨੇ, ਉਹਨਾਂ ਤੋਂ ਪੈਸਾ ਤੁਸੀਂ ਕਮਾ ਸਕਦੇ ਹੋ। ਇਹਦੇ ਬਾਰੇ ਮੈਂ ਕੁਝ ਨਹੀਂ ਕਹੂੰਗਾ, ਮੇਰਾ ਇਹ ਸਬਜੈਕਟ ਨਹੀਂ ਹੈਗਾ ਵੀ ਗੇਮਸ ਤੋਂ ਆਪਾਂ ਪੈਸਾ ਕਿਵੇਂ ਕਮਾ ਸਕਦੇ ਹੋ, ਇਹ ਜੈਨੂਅਨ ਨੇ ਜਾਂ ਫੇਕ ਨੇ, ਕਿੰਨੀਆਂ ਕੁ ਐਪਸ ਜੈਨੂਅਨ ਨੇ ਹੋਣਗੀਆਂ, ਮੈਂ ਨਹੀਂ ਕਹਿੰਦਾ ਸਾਰੀਆਂ ਫੇਕ ਹੀ ਨੇ, ਪਰ ਮੈਂ ਰਿਕਮੈਂਡ ਨਹੀਂ ਕਰੂੰਗਾ ਤੁਹਾਨੂੰ ਕਿਉਂਕਿ ਇਹ ਮੇਰੀ ਨੌਲੇਜ ਦੇ ਵਿੱਚ ਇਹਦੇ ਬਾਰੇ ਕੁਝ ਨਹੀਂ ਹੈਗਾ। ਤੁਸੀਂ ਕੋਈ ਹੋਰ ਕਿਸੇ ਤੇ ਟਰਸਟ ਆ ਤਾਂ ਇਹਦੇ ਬਾਰੇ ਜਾਣ ਸਕਦੇ ਹੋ ਕਿ ਸੱਚੀ ਇਹ ਤੋਂ ਪੈਸਾ ਬਣਦਾ, ਕਿ ਇਹਦਾ ਜਿਹੜਾ ਆਰਗੈਨਿਕ ਪੈਸਾ ਕਮਾਉਣ ਦਾ ਸਾਧਨ ਹੈਗਾ ਇਹ ਕੋਈ, ਤਾਂ ਇਹ ਪਤਾ ਕਰ ਸਕਦੇ ਹੋ। ਹੁਣ ਮੇਰਾ ਸਬਜੈਕਟ ਕਿਹੜਾ ਵਾ ਜਿਹਦੇ ਬਾਰੇ ਮੈਂ ਗੱਲ ਕਰਨੀ ਆ? ਮੇਰਾ ਸਬਜੈਕਟ ਆ ਜੀ YouTube। ਇਸ ਤੋਂ ਵਧੀਆ ਤਰੀਕਾ ਨਹੀਂ ਹੈਗਾ ਦੋਸਤੋ ਕੋਈ ਵੀ ਪੈਸਾ ਕਮਾਉਣ ਦਾ। ਤੇ ਜਿਹੜੀ ਹੁਣ ਮੈਂ 500 ਦੀ ਗੱਲ ਕੀਤੀ ਸੀ, ਇਹਦਾ ਮਤਲਬ ਆ ਕਿ ਸਾਨੂੰ ਸਿਰਫ ਆਪਣੇ ਘਰ ਦੇ ਵਿੱਚ ਇੱਕ ਇੰਟਰਨੈਟ ਲੱਗਿਆ ਹੋਣਾ ਚਾਹੀਦਾ, ਜਿਹਦਾ ਰੈਂਟ 500 ਹੱਦ 1000 ਰੁਪਇਆ ਹੋ ਸਕਦਾ ਮਹੀਨੇ ਦਾ, ਠੀਕ ਆ, ਜਿਹੜਾ ਆਪਾਂ ਵਾਈਫਾਈ ਲਗਾਉਂਦੇ ਆ ਘਰੇ, ਉਹ ਤੁਹਾਨੂੰ ਚਾਹੀਦਾ ਤੇ ਤੁਸੀਂ ਲੱਖਾਂ ਰੁਪਇਆ ਬਿਲਕੁਲ ਕਮਾ ਸਕਦੇ ਹੋ। ਤੇ ਤੁਹਾਨੂੰ ਉਦਾਹਰਨਾਂ ਬਹੁਤ ਸਾਰੀਆਂ YouTube ਤੇ ਹੀ ਮਿਲ ਜਾਣਗੀਆਂ ਜਿਨ੍ਹਾਂ ਨੇ ਘਰੇ ਬਹਿ ਕੇ YouTube ਦੇ ਜ਼ਰੀਏ ਪੈਸਾ ਕਮਾਇਆ। ਸੋ ਜਿਹੜੀਆਂ ਮੈਂ ਤੁਹਾਨੂੰ ਗੱਲ ਕਹੀ ਵੀ 1500 2000 ਤੋਂ ਵੱਧ ਖਰਚਾ ਨਹੀਂ ਹੋਣ ਵਾਲਾ, ਲਾ ਲਓ ਚਲੋ 500 ਤੋਂ 800 ਤੱਕ ਤੁਹਾਡਾ ਵਾਈਫਾਈ ਹੋ ਗਿਆ ਜੀ। ਫੋਨ ਤੁਹਾਡੇ ਸਾਰਿਆਂ ਦੇ ਕੋਲ ਹੀ ਆ ਜੀ, ਕੋਈ ਬੰਦਾ ਹੋਊਗਾ ਜਿਹਦੇ ਕੋਲ ਅੱਜ ਕੱਲ੍ਹ ਛੋਟਾ ਫੋਨ ਹੋਊਗਾ, ਹਨਾ, ਨਹੀਂ ਤਾਂ ਸਾਰਿਆਂ ਕੋਲ ਸਮਾਰਟਫੋਨ ਹੈਗੇ ਆ ਜੀ, ਕਿਸੇ ਕੋਲ ਮਹਿੰਗੇ, ਕਿਸੇ ਦੇ ਕੋਲ ਸਸਤੇ। ਤੇ ਇੱਕ ਮਾਈਕ ਲੈਣਾ ਪੈ ਸਕਦਾ ਜੀ, ਉਹ ਵੀ ਤੁਹਾਨੂੰ 1000 ਤੋਂ ਥੱਲੇ ਥੱਲੇ ਮਿਲ ਜੂਗਾ ਜੀ, ਕੋਈ ਵੀ ਵਾਇਰ ਵਾਲਾ ਮਾਈਕ ਆ ਜਿਹੜਾ। ਸੋ 2000 ਤੋਂ ਘੱਟ ਇਨਵੈਸਟਮੈਂਟ ਆ। ਤਾਂ ਤੁਹਾਡੀ ਜਿਹੜੀ ਵਨ ਟਾਈਮ ਇਨਵੈਸਟਮੈਂਟ ਆ, ਇਹ ਚਲੋ ਤੁਸੀਂ ਹਰ ਮਹੀਨੇ ਜਿਹੜੇ ਦੇਣੇ ਆ, ਠੀਕ ਆ, ਇਸ ਤੋਂ ਜ਼ਿਆਦਾ ਕੁਝ ਨਹੀਂ ਕਰਨਾ। YouTube ਤੇ ਕੁਝ ਇਹੋ ਜਿਹੇ ਕਨਸੈਪਟ ਪਏ ਨੇ ਜਿਨ੍ਹਾਂ ਤੇ ਕੋਈ ਇਨਵੈਸਟਮੈਂਟ ਨਹੀਂ, ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ। ਫੇਸਲੈਸ ਚੈਨਲ ਬਣਾ ਕੇ ਉਹਨਾਂ ਤੋਂ ਇਨਕਮ ਸ਼ੁਰੂ ਕਰ ਸਕਦੇ ਹੋ, ਠੀਕ ਆ ਜੀ। ਕੁਝ ਕੁ ਆਈਡੀਆਜ਼ ਜਿਹੜੇ ਮੈਂ ਪੁਰਾਣੇ ਚੈਨਲ ਤੇ ਬਹੁਤ ਦਿੰਦਾ ਸੀ, ਤੁਹਾਨੂੰ ਮੈਂ ਦੁਬਾਰਾ ਦੇ ਦਿੰਦਾ ਕਿ ਜੇ ਤੁਸੀਂ ਬਿਨਾਂ ਇਨਵੈਸਟਮੈਂਟ ਕੀਤੇ ਸਾਰਾ ਕੁਝ ਆਪਣੇ ਫੋਨ ਦੇ ਵਿੱਚੋਂ ਹੀ ਕੱਢ ਕੇ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਕਿਹੜੇ ਕਨਸੈਪਟ ਹੋ ਸਕਦੇ ਆ। ਜਿਵੇਂ ਤੁਸੀਂ ਸਟੋਰੀ ਵਾਲੇ ਚੈਨਲ ਬਣਾ ਸਕਦੇ ਹੋ, ਸਾਰੇ ਫੇਸਲੈਸ ਲਿਖੂੰਗਾ ਮੈਂ। ਸਟੋਰੀਜ਼ ਬੋਲੋ ਬੱਚਿਆਂ ਦੀਆਂ, ਮੋਟੀਵੇਸ਼ਨਲ ਕਹਾਣੀਆਂ ਹੋ ਗਈਆਂ, ਪਰਿਵਾਰ ਦੀਆਂ ਕਹਾਣੀਆਂ ਹੋ ਗਈਆਂ, ਇਹ ਤੁਸੀਂ ਫੋਟੋਜ਼ ਲਗਾ ਕੇ ਮਤਲਬ ਪਾ ਸਕਦੇ ਹੋ। ਤੁਸੀਂ ਵਿਦ ਫੇਸ ਵੀ, ਜੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਤਾਂ ਵਿਦ ਫੇਸ ਵੀ ਆ ਕੇ ਇਹ ਕੰਮ ਕਰ ਸਕਦੇ ਹੋ, ਇਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਤੁਹਾਨੂੰ ਮਿਲ ਸਕਦਾ। ਦੂਜਾ ਆਉਂਦਾ ਜੀ ਕਿ ਸਾਖੀਜ਼ ਬੋਲ ਦੋ, ਪਰ ਬੋਲਿਓ ਬਿਲਕੁਲ ਸਹੀ ਸਹੀ ਇਤਿਹਾਸ ਦੱਸਣਾ ਆਪਾਂ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਜਾਂ ਕਿਸੇ ਵੀ ਧਰਮ ਦੇ ਨਾਲ ਜੁੜਿਆ ਹੋਇਆ, ਆਪਾਂ ਇੱਕ ਧਾਰਮਿਕ ਚੈਨਲ ਬਣਾ ਸਕਦੇ ਹਾਂ। ਸੋ ਇਹਨੂੰ ਮੈਂ ਕਹੂੰਗਾ ਕਿ ਧਾਰਮਿਕ ਚੈਨਲ ਦਾ ਨਾਮ ਇਹਨੂੰ ਆਪਾਂ ਦੇ ਦਿੰਦੇ ਹਾਂ। ਹੋਰ ਕੀ ਕਰ ਸਕਦੇ ਹੋ ਤੁਸੀਂ? ਹੈਲਥ ਟਿਪਸ ਦੇ ਸਕਦੇ ਹੋ ਜੀ, ਇਹਦੇ ਤੇ ਵੀ ਕਾਫੀ ਵਧੀਆ ਰੀਚ ਆ ਜਾਂਦੀ ਹੈ ਜੇ ਤੁਸੀਂ ਇੱਕ ਜਿਹੜੇ ਦੇਸੀ ਨੁਸਖੇ ਕਹਿ ਲਓ ਕਿ ਤੁਹਾਨੂੰ ਆਉਂਦੇ ਨੇ, ਤੁਸੀਂ ਬਜ਼ੁਰਗਾਂ ਦੀ ਸਲਾਹ ਲੈ ਕੇ ਇਹ ਚੈਨਲ ਬਣਾ ਸਕਦੇ ਹੋ। ਉਹਨਾਂ ਦੀ ਜ਼ਿੰਦਗੀ ਦਾ ਨਿਚੋੜ ਆ ਜਿਹੜਾ, ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਤਜਰਬਾ ਲੈ ਕੇ ਤੁਸੀਂ ਬਹੁਤ ਸਾਰੀਆਂ ਗੱਲਾਂ ਇਕੱਠੀਆਂ ਕਰਕੇ ਬਹੁਤ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ, ਉਹ ਵੀ ਲੋਕਾਂ ਨੂੰ ਸਲਾਹ ਦੇ ਸਕਦੇ ਹੋ। ਪਰ ਇੱਥੇ ਵੀ ਕੋਈ ਵੀ ਗਲਤ ਗਾਈਡ ਕਿਸੇ ਨੂੰ ਨਹੀਂ ਕਰਨਾ। ਫੂਡ ਵਾਲੇ ਚੈਨਲ ਬਣਾ ਸਕਦੇ ਹੋ ਜੀ, ਫੂਡ ਚੈਨਲ। ਇਹਦੇ ਵਿੱਚ ਤੁਸੀਂ ਕਿਹੜੀ ਚੀਜ਼ ਕਿਵੇਂ ਬਣਨੀ ਆ ਤੇ ਕਿੱਦਾਂ ਸਾਰਾ ਕੋਈ ਵੀ ਜਿਹੜੀ ਔਖੀ ਰੈਸਪੀ ਦੱਸ ਸਕਦੇ ਹੋ ਲੋਕਾਂ ਨੂੰ ਕਿ ਸਾਗ ਕਿਵੇਂ ਬਣਾਉਣਾ। ਕਈ ਕੁੜੀਆਂ ਨੂੰ ਵਿਚਾਰੀਆਂ ਨੂੰ ਨਹੀਂ ਬਣਾਉਣਾ ਆਉਂਦਾ ਸਾਗ, ਉਹਨਾਂ ਦੀ ਹੈਲਪ ਕਰ ਸਕਦੇ ਹੋ। ਬਹੁਤ ਸਾਰੀਆਂ ਵੀਡੀਓਜ਼ ਨਾ ਤੁਹਾਨੂੰ ਇਹਨਾਂ ਤੇ ਮਿਲ ਜ਼ਰੂਰ ਜਾਣਗੀਆਂ, ਪਰ ਤੁਸੀਂ ਇਹ ਦੇਖਣਾ ਕਿ ਤੁਸੀਂ ਵੱਖਰੇ ਤਰੀਕੇ ਦੇ ਨਾਲ ਕਿਵੇਂ ਪੇਸ਼ ਕਰੋਗੇ ਕਿ ਲੋਕ ਤੁਹਾਡੇ ਨਾਲ ਜੁੜਨ। ਇਹ ਨਾ ਸੋਚਿਓ ਵੀ ਯਾਰ ਇਹ ਜਿਹੜੇ ਵੀ ਮੈਂ ਕਨਸੈਪਟ ਲਿਖੇ ਨੇ ਇਹਨਾਂ ਦੇ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਕੰਪੀਟੀਸ਼ਨ ਆ, ਵੀ ਮੈਂ ਕਿੱਦਾਂ ਅੱਗੇ ਆ ਜੂੰ। ਇਹ ਚੀਜ਼ ਸੋਚ ਕੇ ਇੱਦਾਂ ਨੈਗੇਟਿਵ ਹੋ ਕੇ ਕੋਈ ਵੀ ਕੰਮ ਸ਼ੁਰੂ ਨਹੀਂ ਕਰਨਾ, ਠੀਕ ਆ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਇੱਕ ਨਿੱਕੀ ਜਿਹੀ ਤੁਹਾਨੂੰ ਇਹ ਸਲਾਹ ਹੀ ਦੇਣ ਆਇਆ ਸੀਗਾ, ਥੋੜਾ ਜਿਹਾ ਗੈਪ ਪੈ ਗਿਆ ਮੈਨੂੰ। ਹੁਣ ਇੱਕ ਵਾਰੀ ਦੁਬਾਰਾ ਸਾਰਾ ਜੋ ਵੀ ਪਿੱਛੇ ਮੈਂ ਕੀਤਾ ਵਾ, ਉਹਨੂੰ ਨਵੇਂ ਤਰੀਕੇ ਦੇ ਨਾਲ ਪੇਸ਼ ਕਰਨ ਦੇ ਲਈ ਕੰਟੈਂਟ ਇਕੱਠਾ ਕਰਨਾ ਪੈਣਾ ਤੇ ਬਹੁਤ ਤੁਹਾਡੇ ਸਾਥ ਦੀ ਮੈਨੂੰ ਦੁਬਾਰਾ ਲੋੜ ਆ। ਅੱਜ ਮੈਂ ਇੱਕ ਆਪਣਾ ਵੀ ਟਰਾਇਲ ਹੀ ਕਹਿ ਲਓ ਕੀਤਾ ਵਾ, ਬੜੇ ਲੰਬੇ ਸਮੇਂ ਬਾਅਦ ਇੱਦਾਂ ਮੈਂ ਬੋਲਿਆ ਵਾਂ ਜੀ, ਬੜੇ ਲੰਬੇ ਸਮੇਂ ਬਾਅਦ ਕਹਿ ਲਓ ਮੈਂ ਬੋਰਡ ਦੇ ਉੱਤੇ ਆਇਆ ਵਾਂ, ਤੇ ਤੁਹਾਡਾ ਸਾਥ ਰਹੂਗਾ ਤਾਂ ਅੱਗੇ ਇਹ ਸਫ਼ਰ ਨੂੰ ਬਹੁਤ ਲੰਬਾ ਲੈ ਕੇ ਜਾਵਾਂਗੇ। ਸੋ ਜਿਹੜੀ ਮੈਂ ਗੱਲ ਕਹੀ ਆ ਕਿ ਆਪਣੇ ਹੌਸਲੇ ਬੁਲੰਦ ਰੱਖੋ, ਸਿਰਫ ਇੱਕ ਇੰਟਰਨੈਟ ਤੁਹਾਨੂੰ ਚਾਹੀਦਾ ਵਾ ਤੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਦੁਨੀਆ ਬਦਲ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਇੱਕ ਨਵੀਂ ਜਿਹੜੀ ਸਲਾਹ ਤੁਹਾਡੇ ਲਈ ਲੈ ਕੇ, ਇੱਕ ਨਵਾਂ ਕਨਸੈਪਟ ਲੈ ਕੇ ਜਲਦੀ ਮਿਲਦਾ।